Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਪਾਕਿਸਤਾਨ ਦੀ ਆਈਐਸ ਕੇਪੀ ਨਾਂ ਦੇ ਸੰਗਠਨ ਨੇ ਈਮੇਲ ਕਰਕੇ ਡੀਸੀ ਦਫਤਰ ਗੁਰਦਾਸਪੁਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਇਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਵੱਲੋਂ ਕੰਪਲੈਕਸ ਦੇ ਚੱਪੇ-ਚੱਪੇ ਨੂੰ ਖੰਗਾਲਿਆ ਜਾ ਰਿਹਾ ਹੈ। ਐਸਪੀ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਡੀਸੀ ਦਫਤਰ ਦੀ ਓਫੀਸ਼ੀਅਲ ਮੇਲ ਤੇ ਇੱਕ ਮੇਲ ਆਈ ਹੈ, ਜਿਸ ਵਿੱਚ ਤਿੰਨ ਬੰਬ ਕੰਪਲੈਕਸ ਵਿੱਚ ਰੱਖਣ ਦੀ ਗੱਲ ਕੀਤੀ ਗਈ ਹੈ, ਜਿਸ ਤੋਂ ਬਾਅਦ ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਦੇ ਨਿਰਦੇਸ਼ਾਂ ਤੇ ਪੂਰੀ ਜਾਂਚ ਕੀਤੀ ਗਈ, ਲੇਕਿਨ ਫਿਲਹਾਲ ਹੁਣ ਤੱਕ ਇਹੋ ਜਿਹਾ ਕੁਝ ਬਰਾਮਦ ਨਹੀਂ ਹੋਇਆ ਹੈ। ਉਹਨਾਂ ਦੱਸਿਆ ਕਿ ਪੁਲਿਸ ਦੀ ਸਟੇਟ ਸਾਈਬਰ ਸੈੱਲ ਦੀ ਟੀਮਾਂ ਜਾਂਚ ਕਰ ਰਹੀਆਂ ਹਨ।
ਯਾਰ ਚੌਥੀ ਮੰਜ਼ਿਲ ਡੀਸੀ ਦਫ਼ਤਰ ਕਿਹੜੀ ਆ? ਆਹ ਇੰਟਰਵਿਊ ਕਰੀ ਭਰਾ ਦੀ, ਛੇਤੀ ਕਰ, ਮਾਈਕ ਨੂੰ ਕੱਢ ਕੇ ਰੱਖ। ਹਾਂਜੀ, ਆ ਇਧਰ ਆ ਗਿਆ। ਕੀ ਹਾਲ ਜੇ? ਕਿੱਦਾਂ? ਕਿਰਪਾ ਕਿਰਪਾ। ਇਸੇ ਰੌਣਕ ਲਾਤੀ ਆ।
ਨਹੀਂ, ਸਾਡੀ ਚੈਕਿੰਗ ਮੁਹਿੰਮ ਚੱਲਦੀਆਂ ਜਾਂਦੀਆਂ। ਇੱਧਰ ਰਾਉਂਡ ਮਾਰ ਦਈਏ ਢੇਰੀ ਢੂਰੀ ਆ।
ਯਾਰ ਮਾਈਕ ਕੱਢ, ਮਾਈਕ ਕੱਢ।
ਅੱਜ ਹੀ ਸਵੇਰੇ ਸਾਢੇ ਕੁ ਅੱਠ ਇੱਕ ਡੀ ਸੀ ਸਾਹਿਬ ਤੋਂ ਇੱਕ ਓਫੀਸ਼ੀਅਲ ਮੇਲ 'ਤੇ ਇੱਕ ਥ੍ਰੈਟ ਮੇਲ ਆਈ ਸੀ, ਜਿਸ ਵਿੱਚ ਤਿੰਨ ਬੰਬ ਰੱਖੇ ਹੋਣ ਦੀ ਅ, ਇੱਕ ਇਨਫੋਰਮੇਸ਼ਨ ਆਈ ਸੀ। ਉਹਦੇ ਸਬੰਧ ਵਿੱਚ ਐਸ ਐਸ ਪੀ ਅਦਿੱਤਿਆ ਸਾਹਿਬ ਦੀ ਇੰਟਰੈਕਸ਼ਨ 'ਤੇ ਅਤੇ ਡੀ ਐਸ ਪੀ ਮਨਹਾਸ ਸਾਹਿਬ, D S P Dinanagar, D S P city ਸਾਹਿਬ, S H O city, D S S H O Behrampur, ਇਹਨਾਂ 'ਤੇ ਐਂਟੀ ਐਂਟੀ ਸੈਬੋਟੇਜ ਟੀਮ ਨਾਲ ਅਸੀਂ ਇੱਕ ਸਰਚ ਆਪਰੇਸ਼ਨ ਕੀਤਾ ਹੈ। ਪੂਰਾ ਉੱਪਰ ਚੈਕਿੰਗ ਕੀਤੀ ਗਈ ਹੈ, ਜਿਸ ਵਿੱਚ ਇਹੋ ਜਿਹੀ ਕੋਈ ਵੀ ਇਹੋ ਜਿਹੀ ਸ਼ੱਕੀ ਵਿਸਤ- ਅ, ਵਸਤੂ ਨ- ਮਿਲੀ ਨਹੀਂ ਹੈ।
ਸਰ, ਕਿਹਨੂੰ ਧਮਕੀ ਧਮਕੀ ਮਿਲੀ ਸੀ ਜੀ?
ਡੀਸੀ ਆਫਿਸ ਸਾਰੇ ਕੰਪਲੈਕਸ ਜੀ।
ਕੋਈ ਏਜੰਸੀ ਪਤਾ ਲੱਗਾ I S K?
ਨਹੀਂ, ਇਹ 'ਚ ਜੇ ਕੋਈ ਮੇਲ ਆਈ ਹੈ ਜੀ, ਉਹ ਅਸੀਂ ਸਾਡੀ ਸਾਈਬਰ ਸਟੇਟ ਸਾਈਬਰ ਦੀਆਂ ਟੀਮਾਂ ਹੈਗੀਆਂ ਜੀ, ਉਹਨੂੰ ਵੈਰੀਫਾਈ ਕਰ ਰਹੇ ਹਾਂ ਕਿੱਥੋਂ ਆ ਰਹੀ ਹੈ ਜੀ।
ਕੁਝ ਮਿਲਿਆ ਨਹੀਂ ਸਰ?
ਨਹੀਂ, ਹਜੇ ਕੁਛ ਨਹੀਂ ਮਿਲਿਆ ਜੀ। ਪੀਸਫੁਲੀ ਚੱਲ ਰਿਹਾ ਜੀ ਸਾਰਾ ਕੁਛ ਪੀਸਫੁਲੀ।
ਕਰਮਚਾਰੀਆਂ ਨੂੰ ਵੀ ਕੁਝ ਅਲਰਟ ਕੀਤਾ ਗਿਆ ਜਿਹੜਾ
ਨਹੀਂ, ਅ, ਹਾਂਜੀ ਹਾਂਜੀ ਇਹ ਚੈਕਿੰਗ ਚੱਲ ਰਹੀ ਹੈ ਕੰਟੀਨਿਊ, ਹਜੇ ਤੱਕ ਪੀਸਫੁਲੀ ਚੱਲ ਰਿਹਾ ਤੇ ਅੱਗੇ ਵੀ ਅਸੀਂ ਪੈਨਿਕ ਕ੍ਰੀਏਟ ਨਾ ਹੋਵੇ ਤੇ ਪਬਲਿਕ ਨੂੰ ਇਹ ਕਰਦੇ ਹਾਂ ਕਿ ਹਜੇ ਇਹੋ ਜਿਹਾ ਕੁਛ ਨਹੀਂ ਹੈ, ਤੁਸੀਂ ਆਪਣਾ ਪੀਸਫੁਲੀ ਕੰਮ ਕਰ ਸਕਦੇ ਹੋ।
ਕਰਮਚਾਰੀ ਦੀ ਛੁੱਟੀ ਕਰਤੀ ਗਈ?
ਨਹੀਂ ਨਹੀਂ, ਇਹ ਛੁੱਟੀ ਦਾ ਕੋਈ ਨਹੀਂ ਜੀ। ਅੱਗੇ ਡੀਸੀ ਸਾਹਿਬ ਦੀ ਜੋ ਡਾਇਰੈਕਸ਼ਨ ਹੋਊਗੀ, ਉਸ ਮੁਤਾਬਕ ਕੰਮ ਕਰਨਗੇ ਜੀ।